ਇੱਕ ਹੋਰ ਤੁਹਾਡੇ ਝਾੜੂ ਦਾ ਉਹਦਾ ਠੱਗ, ਇੱਕ ਹੋਰ ਤੁਹਾਡੇ ਹਲਕੇ ਦਾ ਰਾਜਾ ਵੜਿੰਗ ਦਾ, ਉਹ ਵੀ ਬੜੇ ਝੂਠ ਤੇ ਝੂਠ ਬੋਲਦਾ। ਐਡਾ ਵੱਡਾ ਗੱਪੀ, ਪਹਿਲੇ ਜਗਮੀਤ ਗੱਪੀ ਸੀ, ਆਹ ਬੱਲਾ ਦਾ ਉਦੋਂ ਵੀ ਨੰਬਰ ਲੈ ਗਿਆ। ਹੁਣ ਮੈਂ ਤੁਹਾਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਆਹ ਨਾ ਜੇ ਸਰਕਾਰ ਚਾਹੇ ਇੱਕ ਮਿੰਟ ਬਾਹਰ ਨਹੀਂ ਰਹਿ ਸਕਦਾ। ਜਿਹੜੇ ਬੱਸਾਂ ਦੀਆਂ ਪੌੜੀਆਂ ਇਹਨਾਂ ਨੇ ਕੀਤੀਆਂ, ਇੱਕ ਮਿੰਟ ਨਹੀਂ ਰਹਿ ਸਕਦਾ, ਇੱਕ ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿਆਂ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ, ਇੱਕ ਮਿੰਟ ਨਹੀਂ ਰਹਿ ਸਕਦਾ। ਚਲੋ 3 ਸਾਲ ਤਾਂ ਬਚਾ ਸਕਦਾ ਉਹਨੂੰ, 3 ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ, ਬਚਾ ਤਾਂ ਨਹੀਂ ਸਕਦਾ 3 ਸਾਲ ਤੋਂ ਬਾਅਦ। ਕਿਉਂ? ਉਦੋਂ ਕੀ ਸਰਕਾਰ ਆਊਗੀ? ਸ਼੍ਰੋਮਣੀ। ਫਿਰ ਪੂਰਾ ਬਹੀ ਖਾਤਾ ਪੂਰਾ ਖੁੱਲੂਗਾ, ਜਿੰਨੀਆਂ ਠੱਗੀਆਂ ਮਾਰੀਆਂ ਇਹਨਾਂ ਨੇ, ਜਿੰਨੇ ਝੂਠ ਬੋਲੇ ਆ, ਅੱਜ ਜਿਵੇਂ ਲੁੱਟੀ ਜਾਂਦੇ ਆ, ਅੱਜ ਇਹਨਾਂ ਨੇ ਖਾਤੇ ਹੀ ਖੋਲ੍ਹ ਲਏ ਸਿੱਧੇ। ਮੈਂ ਤਾਂ ਛੋਟਾ ਛੋਟਾ ਹੁੰਦਾ ਸੀ, ਇੱਥੇ ਜੋ ਸਿਆਸਤ ਸ਼ੁਰੂ ਕੀਤੀ, ਮੈਂ ਤੇ ਮੈਂ ਛੋਟੇ ਜਿਹੇ ਹੁੰਦੇ ਸੀ, ਸਾਨੂੰ ਤੋਰ ਦਿੰਦੇ ਸੀ। ਮੈਨੂੰ ਲੱਗਦਾ ਮੇਰੀ ਡਿਊਟੀ ਲਾਈ ਸੀ ਪਹਿਲੇ ਮੱਲਣ ਪਿੰਡ ਤੇ ਕੌਣੀ, ਘਰ ਘਰ ਜਾਣਾ ਸੀ। ਮੈਂ ਕਹੀ ਆਇਆ, 2 ਦਿਨ ਹੋ ਗਏ, ਪਿੰਡ ਹੀ ਨਹੀਂ ਖਤਮ ਹੋਇਆ। ਐਡੇ ਐਡੇ ਵੱਡੇ ਪਿੰਡ ਸੀ, ਤਿੰਨ ਤਿੰਨ ਦਿਨ ਲੱਗ ਜਾਂਦੇ ਸੀ। ਤੁਹਾਡੇ ਨਾਲ ਇੱਕ ਰਿਸ਼ਤਾ ਜਿਹੜਾ ਇੱਕ ਪਰਿਵਾਰ ਦਾ ਰਿਸ਼ਤਾ ਹੈ। ਜਦੋਂ ਇੱਥੇ ਆਉਣਾ ਨਾ, ਐਂ ਲੱਗਦਾ ਜਿਵੇਂ ਆਪਣੇ ਘਰ ਦੇ 'ਚ ਆ ਗਏ, ਕਿਉਂਕਿ ਮੈਨੂੰ ਤਾਂ ਪੂਰੇ ਪੰਜਾਬ ਜਾਣਾ ਪੈਂਦਾ ਤੁਹਾਡੇ ਇੱਥੋਂ। ਹੁਣ ਸਿੱਧੇ ਇੱਥੇ ਮੈਂ ਟਾਂਡਾ ਚੱਲਿਆ, ਉੱਥੇ ਵੀ ਨਹੀਂ। ਦੇਖੋ, ਪਹਿਲੇ ਬਾਪੂ ਬਾਦਲ ਸੀ ਤੇ ਬਹੁਤ ਵੱਡਾ ਸਹਾਰਾ ਸੀ, ਹੁਣ ਕੱਲਾ ਮੈਂ ਤੇ ਸਾਰੇ ਪੰਜਾਬ ਪਾਰਟੀ ਨੂੰ ਤਕੜਾ ਕਰਕੇ ਖੜਾ ਕਰਨਾ ਹੈ। ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰਨਾ। ਮੈਂ ਤਾਂ ਕਿਤੇ ਕਿਤੇ ਸੋਚਦਾ ਹੈ, ਉਦੋਂ ਕਈ ਅਖਬਾਰ ਲਿਖਦੇ ਸੀ ਅਕਾਲੀਆਂ ਤੇ ਸਿੱਖਾਂ ਵਿੱਚ ਝਗੜਾ। ਮੈਂ ਕਿਹਾ ਅਕਾਲੀ ਦਲ ਹੀ ਸਿੱਖ ਹੈ, ਉਹ ਕਿਹੜੇ ਲਿਖਾਉਂਦੇ ਸੀ? ਉਹ ਲੋਕ ਜਿਨ੍ਹਾਂ ਨੇ ਤੁਹਾਡੇ ਤੇ ਝੂਠਾ ਪ੍ਰਚਾਰ ਕੀਤਾ ਤੁਹਾਡੀ ਪਾਰਟੀ ਦਾ। ਹੁਣ ਬੇਅਦਬੀ ਤਾਂ ਤੁਹਾਡੇ ਤੇ ਇਲਜ਼ਾਮ ਲਾਤਾ, ਤੇ ਹੁਣ ਕਿੱਥੇ ਆ ਬੰਦੇ ਉਹ ਜਿਹੜੇ ਇਲਜ਼ਾਮ ਲਾਉਂਦੇ ਸੀ? ਉਹ ਕਿਤੇ ਬੋਲੇ ਆ? ਆ ਦਾਤੂਵਾਲ, ਮੰਡ, ਰੋਡੇ, ਜਿੰਨੇ ਵੀ ਲਿਸਟ ਲਓ, ਕਿੱਥੇ ਹੈ ਹੁਣ ਕੋਈ? ਦਰਬਾਰ ਸਾਹਿਬ ਹੁਣੀ ਸੁਲਤਾਨਪੁਰ ਲੋਧੀ ਪੁਲਿਸ ਵਾੜ ਕੇ ਗੋਲੀਆਂ ਚਲਾਈਆਂ, ਅੰਦਰ ਜਾ ਕੇ ਪਾਠ ਚੱਲ ਰਿਹਾ ਸੀ, ਪਰ ਕੋਈ ਨਹੀਂ ਝਾੜੂ ਦੇ ਖਿਲਾਫ ਬੋਲਿਆ।
ਆ ਜਿਹੜੇ ਪਟਿਆਲੇ ਥੋੜੀ ਬੇਅਦਬੀ ਹੋਈ ਹੈ, ਕੋਈ ਨਹੀਂ ਬੋਲਿਆ ਅਕਾਲੀ ਦਲ ਦੇ ਬਗੈਰ ਤੇ ਐਸਜੀਪੀਸੀ ਦੇ ਬਗੈਰ। ਹੁਣੀ ਆਈ ਜਿਹੜੇ ਆਪਾਂ ਸਾਰੇ ਕਹੇ ਸੀ ਝਾੜੂ, ਸਾਰੇ ਆਪਣੇ ਭੈਣ ਭਰਾ ਸੀ, ਸਾਰਿਆਂ ਨੇ ਵੋਟਾਂ ਪਾਈਆਂ ਤੇ ਭੁੱਲਰ ਦੀ ਰਿਹਾਈ ਵਿੱਚ ਹੁਣ ਕੇਜਰੀਵਾਲ ਨੇ ਕੀ ਕਿਹਾ? ਨਹੀਂ ਛੱਡਣਾ। ਤੇ ਇੱਥੇ ਹੱਥ ਕੰਧ ਲਿਖਿਆ ਸੀ, ਇੱਕ ਮੌਕਾ ਦੇ ਦਿਓ ਝਾੜੂ ਨੂੰ, ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ। ਆ ਇੱਕ ਮੌਕਾ ਜਿਹੜਾ ਕੇਜਰੀਵਾਲ ਨੂੰ ਆਪਾਂ ਕੰਧਾਂ ਤੇ ਲਿਖਿਆ ਸੀ, ਜਦੋਂ ਦੀ ਵੋਟ ਸਰਕਾਰ ਬਣਾਈ ਹੈ ਉਹ ਨਹੀਂ ਆਇਆ ਇੱਥੇ। ਆਹ ਤਾਂ ਜਿਵੇਂ ਅੰਗਰੇਜ਼ ਲੁੱਟਦੇ ਸੀ, ਮੁਗਲ ਆਏ ਸੀ, ਹਮਲਾ ਕਰਕੇ ਲੁੱਟ ਗਏ, ਉਵੇਂ ਹੀ ਆ ਸਾਰਾ ਆ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ। ਇਹਨੂੰ ਕੀ ਲਗਾਇਆ ਕਿ ਗਿੱਦੜਬਾਹੇ ਵਿੱਚ ਤੁਹਾਨੂੰ ਆਹ ਸਮੱਸਿਆ ਹੈ? ਜੇ ਕੋਈ ਕਿਸੇ ਨੂੰ ਲਗਾਇਆ ਜੋ ਤੁਹਾਡੀ ਆਪਣੀ ਮਾਂ ਪਾਰਟੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ, ਤੁਹਾਡੇ ਵਿੱਚ ਹੀ ਰਹਿਣਾ ਹੈ। ਆ ਮੁੱਖ ਮੰਤਰੀ ਬਣ ਗਿਆ ਆ ਭਗਵੰਤ ਬੇਈਮਾਨ, ਤੇ ਕਹਿੰਦਾ ਸੀ ਪਹਿਲੇ ਹਰਾ ਪੈਨ, ਆ ਹਰਾ ਪੈਨ ਤੁਹਾਡੇ ਵਿੱਚ ਹੈ, ਤੁਹਾਡੇ ਵਿੱਚ ਹੀ ਰਹੂੰਗਾ। ਤੇ ਪਹਿਲਾਂ ਤਾਂ ਨਿਕਲੇ ਨਹੀਂ, ਆਏ ਹੀ ਨਹੀਂ। ਮੈਨੂੰ ਯਾਦ ਹੈ ਬਾਦਲ ਸਾਹਿਬ ਲੰਬੀ ਹਲਕੇ ਦਾ ਰਿਜ਼ਲਟ ਆਇਆ ਤੇ ਆਪਾਂ ਹਾਰ ਗਏ। ਅਗਲੇ ਦਿਨ ਹੀ ਸੰਗਤ ਨੂੰ ਧੰਨਵਾਦ ਕਰਨ ਚਲੇ ਗਏ, ਕਹਿੰਦੇ ਮੈਂ ਇਹਦਾ ਫਰਜ਼ ਆਪਣਾ ਮੈਂ ਨਿਭਾਉਣਾ, ਮੈਂ ਧੰਨਵਾਦ ਕਰਨ ਜਾਣਾ ਸਾਰਿਆਂ ਦਾ। ਆਹ ਤਾਂ ਪੁੱਛਦੇ ਜੋ ਗਰੀਬ ਵਾਸਤੇ, ਅੱਜ ਗਰੀਬ ਨੂੰ ਕੀ ਹਾਲਾਤ ਬਣਾਤੀ ਹੈ। ਆਟਾ ਦਾ ਸਕੀਮ ਸੀ ਬੰਦ ਕਰ ਦਿੱਤੀ ਆ, ਜਿਹੜੀ ਸੈਂਟਰ ਤੋਂ ਕਣਕ ਆਉਂਦੀ ਆ 19 ਦਿੰਦੀ ਆ ਥੋੜੀ, ਬਾਕੀ ਜਿਹੜੀ ਪੰਜਾਬ ਵਾਲੀ ਤਾਂ ਬੰਦ ਕਰਤੀ ਇਹਨਾਂ ਨੇ। ਕਾਰਡ ਵੀ ਕੱਟਦੇ, ਪੈਨਸ਼ਨਾਂ ਵੀ ਕੱਟਤੀਆਂ, ਸਾਰਾ ਕੁਝ। ਹੁਣ ਕਹਿੰਦੇ ਆ ਅਸੀਂ 300 ਯੂਨਿਟ ਦੇ ਦਿੱਤੇ ਆ, ਜਾਂ 300 ਤੋਂ 200 ਤਾਂ ਬਾਪੂ ਬਾਦਲ ਦਿੰਦਾ ਹੁੰਦਾ ਸੀ, ਨਾਲੇ ਉਦੋਂ ਤਾਂ 300 ਕੀ ਤੁਸੀਂ 4000 ਯੂਨਿਟ ਫੂਕੀ ਜਾਂਦੇ ਸੀ ਉਦੋਂ, ਕੋਈ ਪੁੱਛਦਾ ਸੀ? ਹੁਣ ਤਾਂ ਕਈ ਨਾ ਲਾਈਟ ਆਉਂਦੀ ਹੈ ਨਾ ਕੁਛ, ਹੁਣ ਖਿਲਰਿਆ ਪਿਆ ਸਾਰਾ ਕੁਛ। ਮੈਂ ਗਿੱਦੜ ਬਾਦਲੋਂ ਆਇਆ, ਮਸਾਂ ਪਹੁੰਚਿਆ, ਸੜਕ ਦੇ ਕੀ ਹਾਲ ਹੈ। ਤੁਸੀਂ ਆਪਣੇ ਪਿੰਡਾਂ ਦੀ ਸੜਕਾਂ ਦੇਖ ਲਓ, ਹਲੇ ਤਾਂ 3 ਸਾਲ ਤੁਸੀਂ ਦੇਖੋ ਵੀ ਜਿਹੜੀਆਂ ਟੁੱਟੀਆਂ ਨਹੀਂ ਨਾ, ਐ ਜਿਹਾ ਹਾਲਾਤ ਹੋ ਜਾਊਗਾ, ਸਾਰਿਆਂ ਦੀਆਂ ਢੂਹੀਆਂ ਠੀਕ ਕਰਾਉਣੀਆਂ ਪੈਣੀਆਂ ਮੈਨੂੰ ਜਦੋਂ ਸਰਕਾਰ ਆਈ।
ਕੋਈ ਸੜਕ ਨਹੀਂ ਬਣੀ, ਸੜਕ ਕੋਈ ਨਹੀਂ ਬਣੀ, ਐ ਉੱਖੜੀਆਂ ਵੱਡੀਆਂ ਵੱਡੀਆਂ।
ਹੁਣ ਤਾਂ ਮੋਗੇ ਵੀ ਉੱਚੇ ਹੋ ਗਏ ਨੇ ਤੁਹਾਡੇ, ਹੋ ਗਏ। ਤੇ ਉਹ ਜਿਹੜੇ ਆ ਪੱਖੇ ਲਾਏ ਸੀ ਤੁਸੀਂ, ਲਿਫਟ ਪੰਪ ਵਾਲਾ ਵੀ ਕੰਮ ਉਡਾਤਾ ਇਹਨਾਂ ਨੇ। ਆਹ ਮੈਂ ਤੁਹਾਨੂੰ ਦੱਸਾਂ, ਆਹ ਬਦਲਾਅ ਦੀ ਗੱਲ ਕਰਦੇ ਸੀ, ਸਮਝੇ ਨਹੀਂ ਉਦੋਂ। ਉਹ ਕਹਿੰਦੇ ਵੀ ਤੁਹਾਨੂੰ ਬੰਦੇ ਬਣਾਵਾਂਗੇ ਅਸੀਂ ਬਦਲਾਅ ਹੈ।
ਹਲੇ ਤਾਂ ਐਤਕੀਂ ਰੱਬ ਮਿਹਰਬਾਨ ਸੀ, ਮੀਂਹ ਚੰਗੇ ਪੈ ਗਏ, ਨਹੀਂ ਤਾਂ ਤੁਸੀਂ ਦੇਖੋ ਕੀ ਹਾਲ ਹੋਣਾ ਅਗਲੇ ਵਾਰ। ਆ ਜਿੰਨੇ ਥਰਮਲ ਪਲਾਂਟ ਬਣਾਏ ਸੀ, ਜਿੰਨੀਆਂ ਚੀਜ਼ਾਂ ਬਣਾਈਆਂ ਸੀ, ਆਹ ਸਾਰੀਆਂ ਅੱਧੀਆਂ ਨੂੰ ਬੰਦ ਕਰੀ ਜਾਂਦੇ ਆ। ਤੁਸੀਂ ਦੇਖ ਲਓ ਇੱਕ ਇੱਕ ਚੀਜ਼ ਬਾਦਲ ਸਾਹਿਬ ਜਦੋਂ ਤੁਹਾਡੇ ਪਿੰਡ ਚ ਆਉਂਦੇ, ਤੁਹਾਡੀ ਇੱਕ ਇੱਕ ਗੱਲ ਸਮਝਦੇ ਸੀ ਤੁਹਾਡੀ। ਜੇ ਮੈਂ ਤੁਹਾਨੂੰ ਸਹੀ ਦੱਸਾਂ, ਹਿੰਦੁਸਤਾਨ ਦੇ ਇਤਿਹਾਸ ਵਿੱਚ ਕੋਈ ਅਸਲੀ ਮੁੱਖ ਮੰਤਰੀ ਸੂਬੇ ਦਾ ਹੋਇਆ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਇਆ। ਜਿਹੜੇ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ, ਰਾਜ ਕਰਨ ਵਾਸਤੇ ਨਹੀਂ, ਸੇਵਾ ਕਰਨ ਵਾਸਤੇ ਮੁੱਖ ਮੰਤਰੀ। ਸੋ ਮੈਂ ਆਹੀ ਬੇਨਤੀ ਕਰਦਾ, ਚਲੋ ਜਿਹੜਾ ਹੋ ਗਿਆ ਹੋ ਗਿਆ, ਇੱਕ ਬੇਨਤੀ ਕਰਨਾ, ਪੰਜਾਬ ਨੂੰ ਬਚਾ ਲਈਏ ਆਪਾਂ, ਆਪਣੀ ਪਾਰਟੀ ਨੂੰ ਤਗੜਾ ਕਰ ਦਈਏ। ਜੇ ਤੁਸੀਂ ਸਾਨੂੰ ਤਗੜਾ ਰੱਖਦੇ ਹੋ ਤਾਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਹੁਣ ਤੁਸੀਂ ਸਭ ਕਮਜ਼ੋਰ ਕਰ ਦਿੱਤਾ। ਤਖਤ ਸ੍ਰੀ ਹਜ਼ੂਰ ਸਾਹਿਬ ਤੇ ਕਾਬਜ਼ ਹੋ ਗਏ ਦੂਜੇ, ਤਖਤ ਸ੍ਰੀ ਪਟਨਾ ਸਾਹਿਬ ਤੇ ਕਾਬਜ਼ ਹੋ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਆਪਣੇ ਹੱਥ ਕਰ ਲਈ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ਾਂ ਵੀ ਨਹੀਂ ਤੋੜ ਸਕੇ ਸੀ, ਇਹਨਾਂ ਨੇ ਆ ਕੇ ਤੋੜ ਦਿੱਤੀ, ਕਿਉਂਕਿ ਉਹਨੂੰ ਪਤਾ ਹੈ ਕਿ ਨਹੀਂ ਫੌਜ ਕਮਜ਼ੋਰ ਹੈ ਤੇ ਸਾਰੇ ਲੋਕੀ ਖਿਲਰੇ ਖੁਲਰੇ ਪਏ ਹੈ। ਤੇ ਸੋ ਜਿਹੜਾ ਹੁਣ ਇਲੈਕਸ਼ਨ ਆਉਣਾ ਹੈ ਪਾਰਲੀਮੈਂਟ ਦਾ, ਮੈਂ ਬੇਨਤੀ ਕਰਨਾ ਚਾਹੁੰਦਾ, ਝੂਠ ਬੋਲਣ ਵਾਲੇ ਬੜੇ ਹੋਣਗੇ। ਹੁਣ ਮੈਨੂੰ ਲੱਗਦਾ ਇੱਕ ਨਵਾਂ ਤਿਆਰ ਹੋ ਰਿਹਾ ਹੈ ਨਵਜੋਤ ਸਿੱਧੂ, ਮੈਨੂੰ ਲੱਗਦਾ ਉਹ ਵੀ ਅੱਜ ਕੱਲ੍ਹ ਉਹਦਾ ਨਵਾਂ ਬਦਲਾਅ ਲੈ ਕੇ ਆਊਗਾ ਅਗਲੇ ਵਾਰ। ਜਿਹੜਾ ਹੁਣ ਉਹਨਾਂ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਕੀ ਪਤਾ ਲੱਗ ਗਿਆ, ਜੇ ਠੱਗੀ ਮਾਰਨੀ ਹੈ ਪੰਜਾਬ ਜਾਓ, ਠੱਗੀ ਮਾਰ ਕੇ ਨਿਕਲ ਜਾਓ, ਲੋਕੀ ਸਿੱਧੇ ਹੈ। ਹੁਣ ਉਹਦਾ ਜਿਵੇਂ ਲੱਗਦਾ ਹੈ ਕਿ ਮੈਨੂੰ ਕੱਢਣ ਵਾਲੇ ਕਾਂਗਰਸ ਚੋਂ, ਉਹਨੇ ਫਿਰ ਆ ਕੇ ਤੁਹਾਡੇ ਕੋਲੇ ਆ ਜਾਣਾ ਵਿਚਾਰਾ ਬਣ ਕੇ ਕਿ 5 ਸਾਲ ਉਹਨੂੰ ਵੀ ਦੋਗੇ ਤੁਸੀਂ। ਮੈਨੂੰ ਲੱਗਦਾ ਜੇ ਕੋਈ ਬਦਲਾਅ ਲਿਆਉਣਾ ਕਿਸੇ ਨੇ, ਪਹਿਲਾਂ ਛਿੱਤਰ ਕੱਢ ਲਿਓ, ਉਹਦੇ ਮਗਰ ਪੈ ਜਾਓ। ਤੇ ਜਿਹੜਾ ਝਾੜੂ ਹੈ, ਇੱਕ ਤਾਂ ਐਂ ਕਰੋ, ਆਪਣੇ ਘਰੇ ਜਿਹੜੇ ਪੁਰਾਣੇ ਝਾੜੂ ਪਏ ਨੇ ਉਹਨੂੰ ਤਾਂ ਅੱਗ ਲਾਓ, ਮਰਾਇਆ ਉਹ ਝਾੜੂ ਨੇ। ਆਪਾਂ ਹੁਣ ਮੈਂ ਪਾਰਟੀ ਨੇ ਫੈਸਲਾ ਕੀਤਾ, ਹੁਣ ਆਪਣੇ 2 ਮਹੀਨੇ ਰਹਿ ਗਏ, ਅਪ੍ਰੈਲ ਮਹੀਨੇ, ਫਰਵਰੀ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਕੋਡ ਲੱਗ ਜਾਣਾ ਤੇ ਮੈਨੂੰ ਲੱਗਦਾ ਅਪ੍ਰੈਲ ਤੇ ਮਈ ਦੇ ਅੰਦਰ ਇਲੈਕਸ਼ਨ ਹੋ ਜਾਣਾ, ਸਮਝੋ ਇਲੈਕਸ਼ਨ ਚਾਲੂ। ਦੇਖੋ ਤੁਸੀਂ ਹੁਣ ਆਪਣੀ ਸਰਕਾਰ, ਆਪਣੀ ਪਾਰਟੀ ਨੂੰ ਤਗੜਾ ਕਰਨਾ ਹੈ। ਹੁਣ ਕੋਈ ਬਿਮਾਰੀ ਤੇ ਹੋਰ ਤਾਂ ਨਹੀਂ ਕੋਈ ਝਾੜੂ ਦੀ ਰਹਿ ਗਈ, ਖਤਮ ਹੋ ਗਿਆ ਨਾ ਪੱਕਾ। ਇੱਕ ਹੋਰ ਤੁਹਾਡੇ ਝਾੜੂ ਦਾ ਉਹਦਾ ਠੱਗ, ਇੱਕ ਹੋਰ ਤੁਹਾਡੇ ਹਲਕੇ ਦਾ ਰਾਜਾ ਵੜਿੰਗ ਦਾ, ਉਹ ਵੀ ਬੜਾ ਝੂਠ ਤੇ ਝੂਠ ਬੋਲਦਾ, ਐਡਾ ਵੱਡਾ ਗੱਪੀ। ਪਹਿਲੇ ਜਗਮੀਤ ਗੱਪੀ ਸੀ, ਆਹ ਬੰਦਾ ਦਾ ਉਦੋਂ ਵੀ ਨੰਬਰ ਲੈ ਗਿਆ।
ਹਾਂ, ਹੁਣ ਮੈਂ ਤੈਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਅੱਜ ਨਾ ਜੇ ਸਰਕਾਰ ਚਾਹੇ ਇੱਕ ਮਿੰਟ ਬਾਹਰ ਨਹੀਂ ਰਹਿ ਸਕਦਾ। ਜਿਹੜੇ ਬੱਸਾਂ ਦੀਆਂ ਪੌੜੀਆਂ ਇਹਨਾਂ ਨੇ ਕੀਤੀਆਂ, ਇੱਕ ਮਿੰਟ ਨਹੀਂ ਰਹਿ ਸਕਦਾ, ਇੱਕ ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ, ਇੱਕ ਮਿੰਟ ਨਹੀਂ ਰਹਿ ਸਕਦਾ। ਚਲੋ 3 ਸਾਲ ਤੋਂ ਬਚਾ ਸਕਦਾ ਉਹਨੂੰ, 3 ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ ਉਹਨੂੰ, ਬਚਾ ਤਾਂ ਨਹੀਂ ਸਕਦਾ 3 ਸਾਲ ਤੋਂ ਬਾਅਦ। ਕਿਉਂ? ਉਦੋਂ ਕੀ ਸਰਕਾਰ ਆਊਗੀ? ਸ਼੍ਰੋਮਣੀ ਅਕਾਲੀ ਦਲ ਦੀ। ਫਿਰ ਪੂਰਾ ਬਹੀ ਖਾਤਾ ਪੂਰਾ ਖੁੱਲੂਗਾ, ਜਿੰਨੀਆਂ ਠੱਗੀਆਂ ਮਾਰੀਆਂ ਇਹਨਾਂ ਨੇ, ਜਿੰਨੇ ਝੂਠ ਬੋਲੇ ਆ, ਅੱਜ ਜਿਵੇਂ ਲੁੱਟੀ ਜਾਂਦੇ ਆ, ਅੱਜ ਇਹਨਾਂ ਨੇ ਖਾਤੇ ਹੀ ਖੋਲ੍ਹ ਲਏ ਸਿੱਧੇ। ਤੁਸੀਂ ਦੇਖ ਲਓ, ਜੋ ਸ਼ਰਾਬ ਦਾ ਘੁਟਾਲਾ, ਘੱਟ ਘੱਟ 7-800 ਕਰੋੜ ਦਾ ਘੁਟਾਲਾ ਜਿਹੜਾ ਲਈ ਬੈਠੇ ਪੈਸਾ, ਆ ਜਿਹੜੇ ਇਸ਼ਤਿਹਾਰ ਦਿੰਦੇ ਨਾ ਆ ਸਾਰੇ ਆਪਣੇ ਟੀਵੀ ਵਾਲਿਆਂ ਨੂੰ ਤੇ ਦੂਜਿਆਂ ਨੂੰ, ਕੀ ਕਰਦੇ ਆ? ਇਹਨਾਂ ਵਿਚਾਰਿਆਂ ਨੂੰ ਤਾਂ ਪਤਾ ਨਹੀਂ, ਇਹਨਾਂ ਦੇ ਮਾਲਕਾਂ ਨੂੰ ਪਤਾ ਹੈ। ਕਹਿੰਦੇ 20 ਕਰੋੜ ਤੁਹਾਨੂੰ ਦਿੰਦੇ ਆ, ਪਰ ਜੇ ਤੁਸੀਂ ਸਾਡੇ ਖਿਲਾਫ ਖਬਰ ਛਾੜੀ ਫਿਰ 20 ਕਰੋੜ ਤੁਹਾਡਾ ਬੰਦ ਕਰ ਦਾਂਗੇ, ਤੇ ਨਾਲੇ 20 ਕਰੋੜ ਦਾ ਕਹਿੰਦੇ 25% ਉਹਦਾ ਸਾਨੂੰ ਕੈਸ਼ ਵਾਪਸ ਦੇ ਦਿਓ। ਆਹ ਵਿਚਾਰਿਆਂ ਦਾ ਮੈਂ ਇਹਨਾਂ ਦਾ ਸਤਿਕਾਰ ਕਰਦਾ, ਕਿਉਂਕਿ ਇਹਨਾਂ ਨੂੰ ਵਿਚਾਰਿਆਂ ਨੂੰ ਠੰਡ ਵੀ ਤੋੜ ਦਿੰਦੇ ਆ, ਪਰ ਹੁਣ ਦਿਖਾਉਣਗੇ ਉਹੀ ਜਿੰਨਾ ਮੈਂ ਮੇਰੇ ਮੂੰਹ ਤੇ ਘੱਟ ਦਿਖਾਉਣਗੇ। ਇਕੱਲਾ ਪੀਟੀਸੀ ਆ ਜਿਹੜਾ ਦਿਖਾਉਂਦਾ ਆਪਣਾ, ਦੂਜੇ ਦਾ ਮੈਂ ਦੇਖਿਆ ਜੋ ਮਰਜ਼ੀ ਕਹੀ ਜਾਣ ਕੱਟ ਕਰ ਦਿੰਦੇ ਆ। ਕਿਉਂ? ਉੱਤੇ ਡੰਡਾ ਚੜਿਆ ਇਹਨਾਂ ਨੇ। ਆਹ ਫਰਕ ਹੈ, ਇੱਥੇ ਕੋਈ ਆਜ਼ਾਦੀ ਨਹੀਂ ਛੱਡੀ। ਆਹ ਸੋਚਦੇ ਆ ਕਿ ਦਬਾ ਕੇ ਡਰਾ ਕੇ ਕਰ ਲੈਣਗੇ, ਪਰ ਇਹ ਕੌਮ ਡਰਨ ਵਾਲੀ ਨਹੀਂ।